ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਉਮੀਦ ਆ ਤੁਸੀਂ ਸਭ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਝੋਨੇ ਤੇ ਬਾਸਮਤੀ ਦੀ ਫਸਲ ਦੇ ਵਿੱਚ ਪੱਤਾ ਲਪੇਟ ਸੁੰਡੀ ਦੀ ਬਾਬਤ ਜਿਹੜੀ ਗੱਲਬਾਤ ਕਰਨੀ, ਕਿਉਂਕਿ ਪਿਛਲੇ ਦਿਨੀ ਫੀਲਡ ਜਿਹੜੇ ਦੇਖੇ ਸੀ, ਕਿਤੇ ਕਿਤੇ ਨਜ਼ਰ ਆਈ ਆ, ਪਰ ਇਹਦੀ ਬਾਬਤ ਕਿਸਾਨ ਵੀਰਾਂ ਨੂੰ ਘਬਰਾਉਣ ਦੀ ਜ਼ਰੂਰਤ ਨਹੀਂ ਗੀ। ਇਹਦੇ ਬਾਰੇ ਡਿਟੇਲ 'ਚ ਗੱਲ ਕਰਾਂਗੇ। ਜੇ ਕੋਈ ਨਵੇਂ ਕਿਸਾਨ ਵੀਰ ਜੁੜੇ, ਉਹਨਾਂ ਨੂੰ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਬੈਲ ਵਾਲਾ ਬਟਨ ਦੱਬ ਲਓ। ਜੇ ਫੇਸਬੁੱਕ ਪੇਜ 'ਤੇ ਦੇਖ ਰਹੇ ਤਾਂ ਪੇਜ ਫੋਲੋ ਕਰ ਸਕਦੇ, ਤਾਂ ਕਿ ਹਰ ਇੱਕ ਨਵੀਂ ਅਪਡੇਟ ਤੁਹਾਡੇ ਤਾਈਂ ਪਹੁੰਚਦੀ ਰਹੇ। ਸੋ ਬੇਨਤੀ ਇਹ ਹੈ ਕਿਸਾਨ ਵੀਰੋ, ਕੀੜੇ ਮਕੌੜੇ ਆ ਜਿਹੜੇ, ਚਾਹੇ ਉਹ ਗੋਭ ਦੀ ਸੁੰਡੀ ਆ, ਪੱਤਾ ਲਪੇਟ ਸੁੰਡੀ ਆ, ਜਾਂ ਜਿਹੜੇ ਘਾਹ ਦੇ ਟਿੱਡੇ ਵੀ ਕਈ ਵਾਰ ਆ ਜਾਂਦੇ ਨੇ, ਕਾਲਾ ਚਿੱਟਾ ਤੇਲਾ ਆ ਜਾਂਦਾ, ਇਹ ਆਪਾਂ ਨੂੰ ਨੰਗੀ ਅੱਖ ਦੇ ਨਾਲ ਨਜ਼ਰ ਆਉਂਦੇ ਹੈਗੇ ਆ। ਅਤੇ ਵੱਖ ਵੱਖ ਇਹਨਾਂ ਦਾ ਨੁਕਸਾਨ ਕਰਨ ਦਾ ਤਰੀਕਾ ਅਤੇ ਫਸਲ ਦੇ ਉੱਤੇ ਵੀ ਜਿਹੜੇ ਪ੍ਰਭਾਵ ਨੇ ਇਹਨਾਂ ਦੇ ਵੱਖ ਵੱਖ ਹੈ। ਬਿਮਾਰੀ ਹੈ ਜਿਹੜੀ, ਉਹ ਆਪਾਂ ਨੂੰ ਪਹਿਲਾਂ ਨਜ਼ਰ ਨਹੀਂ ਆਉਂਦੀ ਜਦੋਂ ਉਹਦੀ ਇਨਫੈਕਸ਼ਨ ਹੁੰਦੀ, ਪਰ ਉਹ ਨੁਕਸਾਨ ਝਾੜ ਦੇ ਵਿੱਚ ਜ਼ਿਆਦਾ ਕਰਦੀ ਫਸਲਾਂ ਦੇ ਵਿੱਚ। ਗੋਭ ਦੀ ਸੁੰਡੀ ਅਤੇ ਪੱਤਾ ਲਪੇਟ ਸੁੰਡੀ ਦੇ ਵਿੱਚੋਂ ਗੋਭ ਦੀ ਸੁੰਡੀ ਜ਼ਿਆਦਾ ਨੁਕਸਾਨ ਕਰਦੀ, ਇਹਦੇ ਬਾਰੇ ਵੱਖਰੀ ਵੀਡੀਓ 'ਚ ਗੱਲ ਕਰਾਂਗੇ। ਪੱਤਾ ਲਪੇਟ ਸੁੰਡੀ ਆ, ਪਹਿਲਾਂ ਜਿਹੜਾ ਮਾਈਨਰ ਪੈਸਟ ਹੁੰਦਾ ਸੀਗਾ, ਮਤਲਬ ਅਣਗੌਲਿਆ, ਜਿਹਨੂੰ ਆਪਾਂ ਜਿਹਦੇ ਵੱਲ ਧਿਆਨ ਦੇਣ ਦੀ ਜ਼ਰੂਰਤ ਹੀ ਨਹੀਂ। ਜਿਵੇਂ ਜਿਵੇਂ ਝੋਨੇ ਹੇਠ ਰਕਬਾ ਵੱਧਦਾ ਗਿਆ ਅਤੇ ਜਿਵੇਂ ਜਿਵੇਂ ਆਪਣੀ ਯੂਰੀਆ ਦੀ ਡੋਜ਼ ਵੱਧਦੀ ਗਈ, ਕਿਉਂਕਿ ਯੂਰੀਆ ਦੀ ਰਿਕਮੈਂਡਡ ਡੋਜ਼ ਤਾਂ ਉਨੀ ਕੁ ਹੀ ਰਹੀ ਹੈ, ਈਵਨ ਉਦੋਂ ਬਾਅਦ ਤਾਂ ਹੁਣ ਜਿਹੜੀ ਹੈਗੀ ਹੈ ਥੋੜ੍ਹੀ, ਕਿਉਂਕਿ ਸਲੋ ਰਿਲੀਜ਼ਿੰਗ ਹੈ ਇਹ, ਨੀਮ ਕੋਟਡ ਯੂਰੀਆ ਆਉਣ ਲੱਗ ਪਈ, ਤਾਂ ਇਹਦੀ ਡੋਜ਼ ਥੋੜ੍ਹੀ ਘਟਾਈ ਹੋਈ ਗਈ ਸੀ। ਪਰ ਆਪਣੀ ਜਿਹੜੇ ਕਿਸਾਨ ਵੀਰ ਵਰਤਦੇ ਆ, ਕਾਫੀ ਵੱਡੇ ਪੱਧਰ 'ਤੇ ਵੱਧਦੀ ਗਈ ਅਤੇ ਪਰ ਹੁਣ ਥੋੜ੍ਹਾ ਜਿਹਾ ਕੰਟਰੋਲ ਕਰਨ ਲੱਗੇ, ਕਿਉਂਕਿ ਵਾਰ-ਵਾਰ ਬੇਨਤੀਆਂ ਕੀਤੀਆਂ ਜਾਂਦੀਆਂ ਨੇ ਕਿ ਆਪਾਂ ਯੂਰੀਆ 'ਤੇ ਨਹੀਂ ਇਕੱਲੀ 'ਤੇ ਦੱਬ ਦੇਣੀ, ਯੂਰੀਆ ਦੇ ਕਾਰਨ ਕਾਫੀ ਬਿਮਾਰੀਆਂ, ਕੀੜੇ ਮਕੌੜਿਆਂ ਦਾ ਹਮਲਾ ਦੇਖਣ ਨੂੰ ਮਿਲਦਾ। ਸੋ ਪਹਿਲਾ ਨੁਕਤਾ ਤਾਂ ਇਹ ਕਿ ਜਿੱਥੇ ਯੂਰੀਆ ਵੱਧ ਪਈ ਹੈ, ਜਿੱਥੇ ਅਗੇਤਾ ਝੋਨਾ ਜ਼ਿਆਦਾ ਲੱਗਿਆ ਹੋਇਆ, ਜਿੱਥੇ ਨੋਨ ਸਿਫਾਰਸ਼ ਵਰਾਇਟੀ ਖਾਸ ਤੌਰ 'ਤੇ ਪੂਸਾ ਚੁਤਾਲੀ ਵਗੈਰਾ ਹੈਗੀ, ਕਿਉਂਕਿ ਉਹ 'ਚ ਯੂਰੀਆ ਆਪਾਂ ਕਹਿ ਦਿੰਦੇ ਕਿ ਇਹ ਤਾਂ ਯੂਰੀਆ ਵੱਧ ਲੈ ਜਾਂਦਾ, ਵੱਧ ਲੈਂਦਾ ਨਹੀਂ, ਆਪਾਂ ਵੱਧ ਪਾਉਂਦੇ ਹਾਂ ਤਾਂ ਵੱਧ ਲੈਂਦਾ। ਜੇ ਵੱਧ ਪਾਵਾਂਗੇ ਤਾਂ ਵੱਧ ਲਊਗਾ ਅਤੇ ਕਾਲਾ ਜ਼ਿਆਦਾ ਹੋ ਜਾਊਗਾ। ਜੇ ਆਪਾਂ ਹਿਸਾਬ ਨਾਲ ਰਿਕਮੈਂਡਡ ਪਾਵਾਂਗੇ ਤਾਂ ਉਨੀ ਕੁ ਲਊਗਾ, ਤਾਂ ਉਹਦਾ ਰੰਗ ਵੀ ਠੀਕ ਰਹੂਗਾ ਅਤੇ ਸਖਤ ਜਾਨ ਵੀ ਰਹੂਗਾ। ਜਿੰਨਾ ਬੂਟੇ ਨੂੰ ਯੂਰੀਆ ਜ਼ਿਆਦਾ ਪਾਵਾਂਗੇ, ਉਨਾ ਉਹ ਨਰਮ ਰਹੂਗਾ ਅਤੇ ਉਨਾ ਮਿੱਠਾ ਹੋਊਗਾ ਅਤੇ ਉਨੀ ਬਿਮਾਰੀਆਂ, ਕੀੜੇ ਮਕੌੜੇ ਜ਼ਿਆਦਾ ਆਉਣਗੇ। ਪੱਤਾ ਲਪੇਟ ਸੁੰਡੀ ਆ, ਸਭ ਤੋਂ ਪਹਿਲਾਂ ਸਿਲੈਕਸ਼ਨ 'ਤੇ ਸਭ ਤੋਂ ਵੱਧ ਟਾਈਮ ਲਾਉਂਦੀ ਆ ਕਿ ਇਹਨੂੰ ਜਿਹੜਾ ਇਹਦਾ ਅਡਲਟ ਹੁੰਦਾ, ਇਹਦਾ ਜਿਹੜਾ ਤਿਤਲੀ ਹੁੰਦੀ ਹੈ ਜਿਹੜੀ, ਉਹ ਸਭ ਤੋਂ ਵੱਧ ਸਮਾਂ ਫਸਲ ਅਤੇ ਬੂਟੇ ਸਿਲੈਕਟ ਕਰਨ 'ਤੇ ਲਾਉਂਦੀ ਕਿ ਆਂਡੇ ਕਿੱਥੇ ਦਿੱਤੇ ਜਾਣ, ਕਿਉਂਕਿ ਸਭ ਤੋਂ ਨਰਮ ਪੱਤੇ ਅਤੇ ਨਰਮ ਬੂਟੇ ਨੇ ਚੁਣਨੇ ਹੁੰਦੇ, ਤਾਂ ਕਿ ਪੱਤਾ ਜਿਹੜਾ ਆਸਾਨੀ ਦੇ ਨਾਲ ਖਾਧਾ ਜਾ ਸਕੇ, ਜਿਹੜੇ ਆਂਡਿਆਂ ਦੇ ਵਿੱਚੋਂ ਲਾਰਵੇ ਨਿਕਲਣੇ ਨੇ, ਸੁੰਡੀ ਨਿਕਲਣੀ ਆ।
ਅਤੇ ਬਹੁਤ ਨਾਜ਼ੁਕ ਕੀੜਾ, ਤੇਜ਼ ਹਵਾ ਚੱਲ ਜੇ, ਕੋਈ ਮੀਂਹ ਪੈ ਜਾਵੇ, ਆਪਾਂ ਤੁਰੇ ਫਿਰਦੇ ਖੇਤ ਦੇ ਵਿੱਚ ਕੋਈ ਸਪਰੇਅ ਕਰਦੇ ਫਸਲ ਡਿਸਟਰਬ ਹੁੰਦੀ ਹੈ, ਤਾਂ ਇਹ ਆਸਾਨੀ ਦੇ ਨਾਲ ਥੱਲੇ ਝੜ ਜਾਂਦੀ ਹੈ ਅਤੇ ਮੁੜ ਕੇ ਤੋਂ ਉੱਪਰ ਨਹੀਂ ਚੜ੍ਹਿਆ ਜਾਂਦਾ, ਕੋਈ ਨੁਕਸਾਨ ਨਹੀਂ। ਜਦੋਂ ਫਸਲ ਫੋਟ ਲੈ ਰਹੀ ਹੈ, ਜੇ ਪੱਤੇ ਖਾਂਦੀ ਵੀ ਹੈ, ਕਿਉਂਕਿ ਅੱਜ ਤਾਈਂ ਪਿਛਲੇ ਬਹੁਤ ਸਾਲਾਂ ਦਾ ਤਜਰਬਾ ਹੋ ਗਿਆ ਅਤੇ ਪਿਛਲੇ ਸਾਲਾਂ 'ਚ ਕਿਸਾਨ ਵੀਰਾਂ ਨੂੰ ਕਹਿ ਕਹਿ ਕੇ ਰੋਕਿਆ ਵੀ ਹੈ ਅਤੇ ਹੁਣ ਉਹ ਆਪ ਹੀ ਛੱਡ ਗਏ ਕਿ ਪੱਤਾ ਲਪੇਟ ਸੁੰਡੀ ਵੱਲ ਧਿਆਨ ਦੇਣ ਦੀ ਜ਼ਰੂਰਤ ਨਹੀਂ, ਗੋਭ ਦੀ ਸੁੰਡੀ ਵੱਲ ਜ਼ਰੂਰ ਧਿਆਨ ਦੇਣ ਦੀ ਜ਼ਰੂਰਤ ਹੈ, ਕਿਉਂਕਿ ਉਹਦੇ ਕਰਕੇ ਚਿੱਟੀਆਂ ਮੁੰਜਰਾਂ ਨਿਕਲਦੀਆਂ। ਇਹ ਤਾਂ ਬੂਟੇ ਨਾਲ ਦੀ ਨਾਲ ਹੀ ਰਿਕਵਰ ਕਰ ਲੈਂਦੇ, ਕੁਛ ਪੱਤੇ ਚਿੱਟੇ ਜ਼ਰੂਰ ਨਜ਼ਰ ਆਉਂਦੇ, ਪਰ ਆਪਾਂ ਨੂੰ ਜਿਹੜੇ ਆਂਢੀ ਗੁਆਂਢੀ ਆਪਣੇ ਆਸ ਪਾਸ ਵਾਲੇ ਸਲਾਹਾਂ ਦੇਣ ਵਾਲੇ ਆਪਾਂ ਨੂੰ ਕਈ ਵਾਰ ਨਹੀਂ ਟਿਕਣ ਦਿੰਦੇ ਕਿ ਪੱਤਾ ਲਪੇਟ ਸੁੰਡੀ ਦੇ ਉੱਤੇ ਸਪਰੇਅ ਤਾਂ ਕਰਨੀ ਪੈਣੀ ਹੈ ਜਾਂ ਥੱਲੇ ਦਾਣੇਦਾਰ ਪਾਉਣੀ ਹੀ ਪਾਉਣੀ ਪੈਣੀ ਹੈ ਕਿ ਤੇਰਾ ਜਿਹੜਾ ਹੈਗਾ ਫਸਲ ਆ ਉਹ ਬਹੁਤ ਭੈੜੀ ਲੱਗਦੀ ਹੈ। ਬੇਨਤੀ ਇਹ ਹੈ ਕਿ ਅਜੇ ਤੱਕ ਕਿਸੇ ਕਿਸਮ ਦੀ ਕੋਈ ਸਪਰੇਅ ਦੀ ਜ਼ਰੂਰਤ ਨਹੀਂ ਪੱਤਾ ਲਪੇਟ ਸੁੰਡੀ ਵਾਸਤੇ। ਜਦੋਂ ਫਸਲ ਗੋਭ 'ਚ ਹੈ ਜਾਂ ਜਦੋਂ ਨਸਾਰੇ 'ਤੇ ਹੈ, ਉਦੋਂ ਜੇ ਝੰਡੇ ਪੱਤੇ ਬਹੁਤ ਜ਼ਿਆਦਾ ਖਾ ਰਹੀ ਹੈ ਤਾਂ ਫਿਰ ਸਪਰੇਅ ਕਰਨੀ, ਪਰ ਉਦੋਂ ਤੱਕ ਆਪਾਂ ਗੋਭ ਦੀ ਸੁੰਡੀ ਵਾਸਤੇ ਜਿਹੜੀ ਕੋਈ ਸਪਰੇਅ ਕਰ ਚੁੱਕੇ ਹੁੰਦੇ ਅਤੇ ਉਹਦੇ ਨਾਲ ਹੀ ਪੱਤਾ ਲਪੇਟ ਸੁੰਡੀ ਦਾ ਮਸਲਾ ਆਪਣਾ ਹੱਲ ਹੋ ਜਾਂਦਾ। ਇੱਕ ਬੇਨਤੀ ਹੋਰ ਹੈ ਕਿ ਕਈ ਵਾਰ ਕਿਸਾਨ ਵੀਰ ਜਿਹੜੇ ਹੈਗੇ ਆ ਇਹ ਪੱਤਾ ਲਪੇਟ ਸੁੰਡੀ ਦੇ ਵਾਸਤੇ ਜਿਹੜਾ ਚੁਣ ਲੈਂਦੇ ਆ ਜਿਹੜੇ ਕੀਟਨਾਸ਼ਕ, ਕਿਉਂਕਿ ਕੀਟਨਾਸ਼ਕਾਂ ਦੀ ਸਿਫਾਰਸ਼ਾਂ ਵੀ ਤੁਹਾਨੂੰ ਦੱਸ ਦਿੰਦਾ ਕਿ ਜੇ ਤੁਸੀਂ ਕਰਨੀ ਚਾਹੁੰਦੇ ਆ, ਮੈਂ ਤਾਂ ਇਹੀ ਕਹੂੰ ਕਿ ਅਜੇ ਰੁਕੋ, ਬਿਲਕੁਲ ਕਰਨ ਦੀ ਜ਼ਰੂਰਤ ਨਹੀਂ ਗੀ। ਫਸਲ ਦੀ ਗੋਭ ਦੇ ਨੇੜੇ ਤੱਕ ਜਾ ਕੇ ਉਦੋਂ ਤੱਕ ਆਪਾਂ ਗੋਭ ਵਾਲੀ ਸੁੰਡੀ ਦੀ ਕੋਈ ਸਪਰੇਅ ਕਰ ਦੇਣੀ, ਉਹਦੇ ਨਾਲ ਕੰਟਰੋਲ ਹੋ ਜਾਣਾ। ਪਰ ਜੇ ਤੁਸੀਂ ਕਰਨ ਦੇ ਚਾਹਵਾਨ ਨਹੀਂ ਹੈਗੇ ਤਾਂ ਉਹਦੇ ਵਾਸਤੇ ਰਿਕਮੈਂਡੇਸ਼ਨਾਂ ਸੇਮ ਹੀ ਹੈਗੀਆਂ, ਜਾਂ ਤਾਂ ਆਪਾਂ ਸੱਠ ਐਮ ਐਲ ਕੋਰਾਜਨ ਸਾਢੇ ਅਠਾਰਾਂ ਪਰਸੈਂਟ ਐਸੀ ਕਲੋਰਟਰਾਨਿਲੀਪਰੋਲ ਜਾਂ ਵੀਹ ਐਮ ਐਲ ਫੇਮ ਫਲੂਬੈਂਡਾਮੈਡ ਉਨਤਾਲੀ ਪੁਆਇੰਟ ਪੈਂਤੀ ਪਰਸੈਂਟ ਜਾਂ ਜਿਹੜੀ ਫਲੂਬੈਂਡਾਮੈਡ ਵੀਹ ਪਰਸੈਂਟ ਵਾਲੀ ਜਿਹੜੀ ਟਕੂਮੀ ਦੇ ਨਾਂ 'ਤੇ ਜਾਣਦੇ ਪੰਜਾਹ ਗ੍ਰਾਮ ਉਹ ਕਰ ਸਕਦੇ ਹਾਂ, ਜਾਂ ਇੱਕ ਸੌ ਸੱਤਰ ਗ੍ਰਾਮ ਮੋਟਰ ਦਵਾਈ ਆਉਂਦੀ ਪਝੱਤਰ ਐਸ ਜੀ ਕਾਰਟਪ ਹਾਈਡਰੋਕਲੋਰਾਈਡ, ਇਹਦੀ ਆਪਾਂ ਸਪਰੇਅ ਕਰ ਸਕਦੇ ਹਾਂ। ਸੌ ਤੋਂ ਸਵਾ ਸੌ ਲੀਟਰ ਆਪਾਂ ਪਾਣੀ ਪਾਉਣਾ ਹੁੰਦਾ। ਬਾਸਮਤੀ ਦੇ ਵਿੱਚ ਨਾਲ ਜਿਹੜੀ ਹੈਗੀ ਹੈ ਇੱਕ ਕੀਟਨਾਸ਼ਕ ਹੋਰ ਆ ਫਿਪਰੋਨਿਲ ਆ, ਜਿਹੜਾ ਪੰਦਰਾਂ ਗ੍ਰਾਮ ਆਪਾਂ ਉਹ ਜਿਹੜੀ ਸਪਰੇਅ ਦੇ ਰੂਪ ਦੇ ਵਿੱਚ ਹੀ ਆਉਂਦੀ ਆ ਫਿਪਰੋਨਿਲ, ਉਹ ਆਪਾਂ ਜਿਹੜੀ ਹੈਗੀ ਆ ਪੰਦਰਾਂ ਗ੍ਰਾਮ ਪ੍ਰਤੀ ਏਕੜ ਦੇ ਹਿਸਾਬ ਨਾਲ ਉਹਦੀ ਸਪਰੇਅ ਕਰ ਸਕਦੇ ਹਾਂ। ਪਰ ਇਹ ਤੋਂ ਘਬਰਾਉਣ ਦੀ ਜ਼ਰੂਰਤ ਨਹੀਂ ਹੈ। ਪੱਤਾ ਲਪੇਟ ਸੁੰਡੀ ਕਿਸੇ ਕਿਸਮ ਦਾ ਕੋਈ ਝਾੜ ਦਾ ਨੁਕਸਾਨ ਨਹੀਂ ਕਰਦੀ। ਜੇ ਤੁਹਾਡਾ ਕਿਸੇ ਦਾ ਕੋਈ ਕੀਤਾ ਹੋਏ ਤਾਂ ਦੱਸ ਦਿਓ, ਗੋਭ ਦੀ ਸੁੰਡੀ ਨਾਲ ਜ਼ਰੂਰ ਹੋ ਜਾਂਦਾ। ਇਹ ਤਾਂ ਮਾਈਨਰ ਪੈਸਟ ਹੈ, ਇਹਦਾ ਤੇਜ਼ ਹਵਾ ਹਨੇਰੀ ਕਿਉਂਕਿ ਕਦੇ ਨਾ ਕਦੇ ਚੱਲ ਹੀ ਜਾਣਾ, ਪੂਰੇ ਟਿਕਵੇਂ ਦਿਨ ਹੁਣ ਬੱਦਲਵਾਈ ਰਵੇ, ਤੇਜ਼ ਹਵਾ ਨਾ ਚੱਲੇ, ਫਿਰ ਇਹ ਥੋੜ੍ਹੇ ਬਹੁਤੇ ਜਿਹੜੇ ਹੈਗੇ ਦੌਗੀਆਂ ਦੇ ਵਿੱਚ ਪੱਤੇ ਆਪਾਂ ਨੂੰ ਚਿੱਟੇ ਨਜ਼ਰ ਆਉਂਦੇ ਅਤੇ ਚਿੱਟੇ ਜਦੋਂ ਨਜ਼ਰ ਆਉਂਦੇ ਉਦੋਂ ਤੱਕ ਇਹਦਾ ਭਮੱਕੜ ਨਿਕਲ ਕੇ ਉੱਡ ਗਿਆ ਹੁੰਦਾ। ਜਦੋਂ ਇਹਨੇ ਪੱਤਾ ਲਪੇਟ ਕੇ ਖਾਣਾ ਉਦੋਂ ਆਪਾਂ ਨੂੰ ਪਤਾ ਵੀ ਨਹੀਂ ਲੱਗਦਾ। ਛਾਂ ਵਾਲੇ ਥਾਵਾਂ 'ਤੇ ਖਾਸ ਤੌਰ 'ਤੇ ਤੁਸੀਂ ਦੇਖ ਸਕਦੇ ਆ, ਉੱਥੇ ਤੁਹਾਨੂੰ ਸਭ ਤੋਂ ਪਹਿਲਾਂ ਹਮਲਾ ਜਿਹੜਾ ਹੈਗਾ ਨਜ਼ਰ ਆਊਗਾ।
ਬੇਨਤੀ ਇਹੀ ਹੈ ਕਿ ਮੈਂ ਤਾਂ ਇਹੀ ਕਹੂੰਗਾ ਕਿ ਅਜੇ ਘਬਰਾਉਣ ਦੀ ਕੋਈ ਜ਼ਰੂਰਤ ਨਹੀਂ। ਦਸ ਪਰਸੈਂਟ ਪੱਤੇ, ਮਤਲਬ ਸੌ ਮਗਰ ਦਸ ਪੱਤੇ, ਉਹ ਵੀ ਆਪਾਂ ਪੰਜ ਦਸ ਥਾਵਾਂ 'ਤੇ ਦੇਖੀਏ ਤਾਂ ਇੰਨਾ ਅਟੈਕ ਇੱਥੋਂ ਤੱਕ ਤਾਂ ਪਹੁੰਚਦਾ ਹੀ ਨਹੀਂ ਹੈਗਾ। ਉਦੋਂ ਨੂੰ ਤੇਜ਼ ਹਵਾ, ਕੋਈ ਹਨੇਰੀ, ਕੋਈ ਮੀਂਹ, ਕਿਉਂਕਿ ਇਹ ਜਿਹੜੀ ਹੁਣ ਸਾਉਣ ਦਾ ਮਹੀਨਾ ਅਤੇ ਇੱਦੂ ਅਗਾਂਹ ਜਿਹੜੇ ਹੈਗੇ ਮੀਂਹਾਂ ਦਾ ਦੌਰ, ਹਵਾ ਤੇਜ਼ ਹਵਾਵਾਂ ਦਾ ਦੌਰ ਜਿਹੜਾ ਹੈਗਾ ਚੱਲਦਾ ਰਹਿੰਦਾ। ਸੋ ਇੱਕ ਬੇਨਤੀ ਜਿਹੜੀ ਜ਼ਰੂਰੀ ਸੱਚ, ਲੈਮਡਾ ਸਾਈਹੈਲੋਥਰਿਨ ਪਲੱਸ ਜਿਹੜੀ ਹੈਗੀ ਹੈ, ਹੋਰ ਟੈਕਨੀਕਲ ਆਉਂਦੇ ਨੇ ਜਾਂ ਕਈ ਵਾਰ ਕਿਸਾਨ ਵੀਰ ਲੈਮਡਾ ਦੀ ਵਰਤੋਂ ਬਹੁਤ ਕਰਦੇ ਆ, ਬੇਨਤੀ ਉਹ ਨਾ ਕਰਿਓ। ਕੰਟੈਕਟ ਹੈਗਾ, ਤੁਹਾਨੂੰ ਸੁੰਡੀ ਬੁੜਕਦੀ ਦਿਖਦੀ ਹੈ ਅਤੇ ਤੁਸੀਂ ਕਹਿ ਦਿੰਦੇ ਕਿ ਬਹੁਤ ਵਧੀਆ ਰਿਜ਼ਲਟ ਹੈ। ਜਿਹੜੇ ਆ ਸਿਸਟੈਮਿਕ ਤੁਹਾਨੂੰ ਇਨਸੈਕਟੀਸਾਈਡ ਦੱਸੇ, ਇਹਨਾਂ ਦੀ ਵਰਤੋਂ ਕਰੋ। ਲੈਮਡਾ ਸਾਈਹੈਲੋਥਰਿਨ ਦੀ ਕੋਈ ਰਿਕਮੈਂਡੇਸ਼ਨ ਨਹੀਂ ਹੈਗੀ, ਬੇਨਤੀ। ਅਤੇ ਕਈ ਕਿਸਾਨ ਵੀਰ ਆ ਜਿਹੜੇ ਉਹ ਲੈਮਡਾ ਪਲੱਸ ਦੂਜੇ ਟੈਕਨੀਕਲ ਜਿਹੜੇ ਆਉਂਦੇ, ਕਲੋਰਐਂਟਰਨੈਲੀਪਰੋਲ ਆ ਗਿਆ ਜਾਂ ਕੋਈ ਹੋਰ ਟੈਕਨੀਕਲ, ਜਾਂ ਇਹਨਾਂ ਦੇ ਨਾਲ ਹੀ ਮਿਲਾ ਕੇ ਜਿਹੜੀ ਲੈਮਡਾ ਵਗੈਰਾ ਦੀ ਜਾਂ ਬਾਈਫੈਂਥਰਿਨ ਵਗੈਰਾ ਦੀ ਵਰਤੋਂ ਕਰਨ ਲੱਗ ਪੈਂਦੇ ਆ। ਅਤੇ ਜਾਂ ਜਿਹੜੀ ਹੈਗੀ ਆ ਸਾਈਪਰਮੈਥਰੀਨ ਵਗੈਰਾ ਟੈਕਨੀਕਲ ਨਾਲ ਆਉਂਦੇ ਨੇ, ਉਹਨਾਂ ਦੀ ਵਰਤੋਂ ਕਰਨ ਲੱਗ ਪੈਂਦੇ। ਡੈਲਟਾ ਮੈਥਰੀਨ, ਸਾਈਪਰਮੈਥਰੀਨ, ਇਹਨਾਂ ਦੀ ਵਰਤੋਂ ਜਿਹੜੀ ਸਿੰਥੈਟਿਕ ਪਾਇਰੈਥਰੋਇਡ ਦੀ ਵਰਤੋਂ ਨਹੀਂ ਕਰਨੀ, ਕਿਉਂਕਿ ਇਹ ਅੱਗੇ ਜਾ ਕੇ ਕਾਲੇ ਚਿੱਟੇ ਤੇਲੇ ਦੇ ਹਮਲੇ ਦਾ ਕਾਰਨ ਬਣ ਸਕਦੇ ਆ। ਰੀਸਰਜੈਂਸ ਆਫ ਪੈਸਟ ਜਾਂ ਆਊਟਬ੍ਰੇਕ ਆਫ ਪੈਸਟ, ਮਤਲਬ ਜਿਹੜੇ ਰਸ ਚੂਸਕ ਕੀੜਾ, ਜਿਹਦੇ ਵਿੱਚ ਖਾਸ ਤੌਰ 'ਤੇ ਬਲਾਊਨ ਅਤੇ ਬ ਜਿਹੜਾ ਵਾਈਟ ਬੈਕਡ ਪਲਾਂਟ ਹੋਪਰ ਆ, ਉਹ ਵੱਧ ਸਕਦੇ ਆ। ਇਹ ਨਹੀਂ ਵਰਤੋਂ ਕਰਨੀ। ਜੋ ਰਿਕਮੈਂਡਡ ਤੁਹਾਨੂੰ ਸਿਫਾਰਸ਼ਾਂ ਦੱਸੀਆਂ ਨੇ, ਫਲੂਬੈਂਡਾਮਾਈਡ ਕਰ ਲਓ, ਕਲੋਰਐਂਟਰਨਿਲੀਪਰੋਲ ਕਰ ਲਓ, ਜਾਂ ਕਾਰਟਬ ਹਾਈਡਰੋ ਹਾਈਡਰੋਕਲੋਰਾਈਡ ਜਿਹੜੀ ਮੋਟਰ ਦਵਾਈ ਆ ਉਹ ਕਰ ਲਓ, ਜਾਂ ਬਾਸਮਤੀ ਦੇ ਵਿੱਚ ਇਹਨਾਂ ਤੋਂ ਇਲਾਵਾ ਜਿਹੜੀ ਪੰਦਰਾਂ ਗ੍ਰਾਮ ਫਿਪਰੋਨਿਲ ਸਪਰੇਅ ਵਾਸਤੇ ਆਉਂਦੀ ਆ, ਉਹਦੀ ਵੀ ਤੁਸੀਂ ਜਿਹੜੀ ਹੈਗੀ ਸਪਰੇਅ ਕਰ ਸਕਦੇ ਆ। ਪੱਤਾ ਲਪੇਟ ਸੁੰਡੀ ਤੋਂ ਘਬਰਾਉਣ ਦੀ ਜ਼ਰੂਰਤ ਨਹੀਂ ਹੁੰਦੀ, ਵਾਰ-ਵਾਰ ਬੇਨਤੀਆਂ ਇਹੀ ਹੈ, ਕਿਉਂਕਿ ਇਹਨੇ ਪੱਤੇ ਖਾਣੇ, ਨਾਲ ਦੀ ਨਾਲ ਫਸਲ ਨੇ ਰਿਕਵਰ ਕਰਨਾ। ਹੋ ਸਕਦਾ ਪੱਤੇ ਖਾਣ ਦੇ ਨਾਲ ਹਵਾ ਹੁਵਾ ਜਿਹੜੀ ਵੱਧ ਫਸਲ ਦੇ ਵਿੱਚ ਫਿਰ ਜਾਵੇ ਅਤੇ ਸੂਰਜ ਦੀ ਰੋਸ਼ਨੀ ਵੀ ਥੱਲੇ ਤੱਕ ਪਹੁੰਚ ਜਾਵੇ ਅਤੇ ਉਹਦੇ ਨਾਲ ਜਿਹੜਾ ਹੈਗਾ ਸੌਖਾ ਸਾਹ ਫਸਲ ਨੂੰ ਆ ਜਾਵੇ। ਯੂਰੀਆ ਆਪਾਂ ਰੋਕ ਕੇ ਰੱਖੀਏ। ਯੂਰੀਆ ਦੀ ਵਰਤੋਂ ਜਿਹੜੀ ਓਵਰਡੋਜ਼ ਉਹ ਨਹੀਂ ਕਰਨੀ ਅਤੇ ਗੈਰ ਸਿਫਾਰਸ਼ੀ ਜਿਹੜੇ ਕੀਟਨਾਸ਼ਕ ਆ ਉਹਨਾਂ ਦੀ ਸਪਰੇਅ ਨਹੀਂ ਕਰਨੀ। ਦੇਖਾ ਦੇਖੀ ਕਿਸੇ ਤਰ੍ਹਾਂ ਦੀ ਸਪਰੇਅ ਦੇ ਵਿੱਚ ਜਿਹੜਾ ਹੈਗਾ ਨਹੀਂ ਪੈਣਾ ਹੈਗਾ ਕਿ ਆਪਾਂ ਇੱਕ ਨੇ ਕਰਤੀ, ਦੂਜੇ ਨੇ ਕਰਤੀ। ਵਾਧੂ ਖਰਚੇ ਤੋਂ ਬਚਣਾ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਕਿਸਾਨ ਦੋਸਤੋ, ਬਹੁਤ ਬਹੁਤ ਸ਼ੁਕਰੀਆ ਜੀ।